ਇੱਕ ਸੌ ਪੱਚੀ ਸਾਲਾਂ ਤੋਂ ਕੈਦ ਹੈ Pakistan ਦਾ ਇਹ ਦਰਖਤ, ਜੰਜੀਰਾਂ 'ਚ ਜਕੜਿਆ, ਕਹਾਣੀ ਹੈ ਦਿਲਚਸਪ। Pakistan ਦੇ ਲੇਡੀ ਕੋਟਲ ਆਰਮੀ ਕੰਟੇਨਮੈਂਟ ਏਰੀਏ ਦੇ ਵਿੱਚ ਬਰਗਦ ਦਾ ਦਰਖਤ ਗ੍ਰਿਫਤਾਰ। I am under arrest ਲਿਖਿਆ ਹੋਇਆ ਇੱਕ ਬੋਰਡ ਵੀ ਲਟਕਿਆ। ਜੀ ਹਾਂ, ਤੁਸੀਂ ਕਈ ਵਾਰ ਲੋਕਾਂ ਨੂੰ ਗ੍ਰਿਫਤਾਰ ਹੁੰਦੇ ਦੇਖਿਆ ਹੋਵੇਗਾ, ਲੋਕਾਂ ਦੀ ਗ੍ਰਿਫਤਾਰੀ ਦੀਆਂ ਖਬਰਾਂ ਵੀ ਸੁਣੀਆਂ ਹੋਣਗੀਆਂ, ਪਰ ਕੀ ਤੁਸੀਂ ਕਦੇ ਕਿਸੇ ਦਰਖਤ ਦੇ ਗ੍ਰਿਫਤਾਰ ਹੋਣ ਦੀ ਗੱਲ ਸੁਣੀ ਹੈ ਜਾਂ ਖਬਰ ਸੁਣੀ ਹੈ? ਜੇ ਨਹੀਂ ਸੁਣੀ, ਫਿਰ ਅੱਜ ਤੁਹਾਨੂੰ ਸੁਣਾ ਰਹੇ ਹਾਂ ਇੱਕ ਸੌ ਪੱਚੀ ਸਾਲਾਂ ਦੀ ਕਹਾਣੀ। ਜੀ ਹਾਂ, ਇੱਕ ਸੌ ਪੱਚੀ ਸਾਲਾਂ ਤੋਂ ਇੱਕ ਬਰਗਦ ਦਾ ਦਰਖਤ Pakistan ਦੇ ਵਿੱਚ ਜ਼ੰਜੀਰਾਂ ਦੇ ਵਿੱਚ ਜਕੜਿਆ ਹੋਇਆ ਤੇ ਗ੍ਰਿਫਤਾਰ ਹੈ। ਗ੍ਰਿਫਤਾਰ ਵੀ ਐਵੇਂ ਹੀ ਨਹੀਂ, ਉਸ ਨੂੰ ਕਿਸੇ ਅਧਿਕਾਰੀ ਦੇ ਵੱਲੋਂ ਗ੍ਰਿਫਤਾਰ ਕੀਤਾ ਹੋਇਆ ਹੈ। ਆਓ ਫਿਰ ਤੁਹਾਨੂੰ ਪੂਰੀ ਜਾਣਕਾਰੀ ਦਿੰਦੇ ਹਾਂ। ਇੱਕ ਸੌ ਪੱਚੀ ਸਾਲਾਂ ਤੋਂ ਕੈਦ ਹੈ Pakistan ਦੇ ਵਿੱਚ ਬਰਗਦ ਦਾ ਦਰਖਤ। Pakistan ਦੇ ਲੈਂਡੀ ਕੋਟਲ ਆਰਮੀ ਕੰਟੇਨਮੈਂਟ ਏਰੀਏ ਦੇ ਵਿੱਚ ਬਰਗਦ ਦਾ ਇਹ ਦਰਖਤ ਗ੍ਰਿਫਤਾਰ ਹੈ। ਇੱਕ ਸੌ ਪੱਚੀ ਸਾਲਾਂ ਤੋਂ ਇਹ ਉੱਥੇ ਹੈ ਤੇ ਉਸਦੇ ਉੱਪਰ ਲਿਖਿਆ ਹੈ I am under arrest. ਜੀ ਹਾਂ, ਇੱਕ ਬੋਰਡ ਵੀ ਇਸ ਦਰਖਤ ਤੇ ਲਟਕਿਆ ਹੋਇਆ। ਜੇ ਤੁਸੀਂ ਇਸ ਦੇ ਪਿੱਛੇ ਦੀ ਵਜ੍ਹਾ ਜਾਣੋਗੇ ਤਾਂ ਤੁਸੀਂ ਮੱਥੇ ਤੇ ਹੱਥ ਮਾਰ ਕੇ ਹੱਸੋਗੇ, ਫਿਰ ਤੁਸੀਂ ਸੋਚੋਗੇ ਕਿ ਇਹ ਕੀ ਵਜ੍ਹਾ ਹੋਈ। ਇੱਕ ਸੌ ਪੱਚੀ ਸਾਲਾਂ ਤੋਂ ਇਹ ਬਰਗਦ ਦਾ ਦਰਖਤ ਸਿਰਫ ਇਸ ਵਜ੍ਹਾ ਕਰਕੇ ਗ੍ਰਿਫਤਾਰ ਹੈ, ਬੇੜੀਆਂ ਦੇ ਵਿੱਚ ਜਕੜਿਆ ਹੋਇਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨੀ ਅਖਬਾਰ ਡਾਨ ਦੀ ਇੱਕ ਖਬਰ ਮੁਤਾਬਕ ਬ੍ਰਿਟਿਸ਼ ਅਫਸਰ ਜੇਮਸ ਕੈਟ ਦੇ ਹੁਕਮ ਨਾਲ ਅਜਿਹਾ ਹੋਇਆ ਸੀ। ਹੁਣ ਜਦੋਂ ਤੁਹਾਨੂੰ ਅਸੀਂ ਵਜ੍ਹਾ ਦੱਸਾਂਗੇ, ਤੁਸੀਂ ਸੱਚੀ ਹੱਸੋਗੇ। ਦਰਅਸਲ ਨਸ਼ੇ 'ਚ ਘੁੰਮਦੇ ਹੋਏ ਬ੍ਰਿਟਿਸ਼ ਅਫਸਰ ਜੇਮਸ ਸਕੈਡ ਨੂੰ ਲੱਗਿਆ ਕਿ ਬਰਗਦ ਦਾ ਦਰਖਤ ਉਹਦੇ ਵੱਲ ਆ ਰਿਹਾ ਹੈ, ਜਿਸ ਤੋਂ ਬਾਅਦ ਜੇਮਸ ਸਕੈਡ ਨੇ ਦਰਖਤ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਦੇ ਦਿੱਤੇ। ਜੀ ਹਾਂ, ਉਦੋਂ ਤੋਂ ਹੀ ਯਾਨੀ ਕਿ ਸਾਲ ਅਠਾਰਾਂ ਸੌ ਅਠਾਨਵੇਂ ਤੋਂ ਦਰਖਤ ਜੰਜੀਰਾਂ ਦੇ ਵਿੱਚ ਬੰਨਿਆ ਹੋਇਆ ਯਾਨੀ ਕਿ ਗ੍ਰਿਫਤਾਰ ਹੈ। ਇਸ ਬ੍ਰਿਟਿਸ਼ ਅਫਸਰ ਨੇ ਇਸ ਕਰਕੇ ਬਰਗਦ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਦੇ ਦਿੱਤੇ ਸੀ ਕਿਉਂਕਿ ਨਸ਼ੇ ਦੇ ਵਿੱਚ ਉਸ ਨੂੰ ਲੱਗ ਰਿਹਾ ਸੀ ਕਿ ਉਹ ਬਰਗਦ ਦਾ ਦਰਖਤ ਜਿਹੜਾ ਆ ਉਸ ਦੇ ਵੱਲ ਵੱਧ ਰਿਹਾ ਤੇ ਉਸ ਵੱਲ ਜਾ ਰਿਹਾ, ਜਿਸ ਕਰਕੇ ਉਸਨੇ ਹੁਕਮ ਦਿੱਤੇ ਆਪਣੇ ਅਧਿਕਾਰੀਆਂ ਨੂੰ ਤੇ ਉਸ ਬਰਗਦ ਦੇ ਦਰਖਤ ਨੂੰ ਜੰਜੀਰਾਂ ਦੇ ਵਿੱਚ ਜਕੜਨ ਦੇ ਲਈ ਕਿਹਾ ਤੇ ਉਹ ਉਦੋਂ ਤਾਂ ਗ੍ਰਿਫਤਾਰ ਹੈ। ਤਾਂ ਦਿਲਚਸਪ ਲੱਗੀ ਨਾ ਕਹਾਣੀ? ਜੇ ਦਿਲਚਸਪ ਲੱਗੀ ਤਾਂ ਫਿਰ ਕਮੈਂਟ ਕਰਕੇ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀਆਂ ਹੋਰ ਦਿਲਚਸਪ ਕਹਾਣੀਆਂ ਅਤੇ ਹੋਰ ਦਿਲਚਸਪ ਕਿੱਸਿਆਂ ਦੇ ਲਈ ਤੁਸੀਂ ਦੇਖਦੇ ਰਹੋ ਸਾਡਾ ਨਿਊਜ਼ ਚੈਨਲ।